ਸਤਿ ਸ੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਆਪਣੇ YouTube channel Sachiyan Ghatnawan ਤੇ। ਅੱਜ ਦੀ ਜਿਹੜੀ ਕਹਾਣੀ ਆ ਉਹ ਸ਼ੁਰੂ ਹੁੰਦੀ ਆ ਪੰਜਾਬ ਦੇ ਜ਼ਿਲ੍ਹਾ ਬਰਨਾਲਾ ਦੇ ਪਿੰਡ ਭੈਣੀ ਫੱਤਾ ਤੋਂ। ਭੈਣੀ ਫੱਤਾ ਦੇ ਵਿੱਚ ਇੱਕ ਪਰਿਵਾਰ ਰਹਿੰਦਾ ਜਿਹਦਾ ਮੁਖੀ ਭੋਲਾ ਸਿੰਘ ਪਰਿਵਾਰ ਦੇ ਵਿੱਚ ਤੇ ਉਹਦੀ ਪਤਨੀ ਤੇ ਉਹਦੀਆਂ ਦੋ ਧੀਆਂ ਨੇ। ਉਹਦੀ ਜਿਹੜੀ ਵੱਡੀ ਧੀ ਆ ਉਹਦਾ ਨਾਮ ਅਮਨਦੀਪ ਕੌਰ ਤੇ ਛੋਟੀ ਧੀ ਦਾ ਨਾਮ ਸਰਨਜੀਤ ਕੌਰ। ਜਿਹੜੀ ਉਹਦੀ ਵੱਡੀ ਧੀ ਆ ਉਹਦੀ ਉਮਰ ਲਗਭਗ ਵੀਹ ਬਾਈ ਸਾਲ ਦੀ ਹੁੰਦੀ ਆ ਤੇ ਉਹਦਾ ਵਿਆਹ ਕੀਤਾ ਜਾਂਦਾ। ਉਹਦਾ ਜਿਹੜਾ ਵਿਆਹ ਜਾਣੀ ਕਿ ਉਹਦਾ ਜਿਹੜਾ ਸਹੁਰਾ ਪਿੰਡ ਆ ਉਹਦੀ ਧੀ ਦਾ, ਤਾਂ ਉਹ ਵੀ ਪੰਜਾਬ ਦੇ ਜ਼ਿਲ੍ਹਾ ਮੋਗੇ ਦੇ ਪਿੰਡ ਹਿੰਮਤਪੁਰਾ ਦੇ ਵਿੱਚ ਉਹਦਾ ਵਿਆਹ ਕਰ ਦਿੱਤਾ ਜਾਂਦਾ। ਵਧੀਆ ਪਰਿਵਾਰ ਆ, ਹੱਸਦਾ ਖੇਡਦਾ। ਹੁਣ ਭੋਲੇ ਸਿੰਘ ਦੀ ਜਿਹੜੀ ਪੁੱਤਰੀ ਅਮਨਦੀਪ ਕੌਰ ਆ, ਤਾਂ ਉਹਦੀ ਜਿਹੜੀ ਛੋਟੀ ਭੈਣ ਸਰਨਜੀਤ ਆ, ਇਹਨੇ ਦੋਨੇ ਭੈਣਾਂ ਦਾ ਜਿਹੜਾ ਪਿਆਰ ਆਪਸ ਦੇ ਵਿੱਚ ਉਹ ਬਹੁਤ ਆ। ਜਾਣੀ ਕਿ ਇੱਕ ਦੋ ਮਹੀਨੇ ਹੀ ਲੰਘਦਾ ਤਾਂ ਉਹ ਥੋੜ੍ਹੇ ਟਾਈਮ ਬਾਅਦ ਜਿਹੜੀ ਛੋਟੀ ਭੈਣ ਆ ਉਹਦੀ ਸਰਨਜੀਤ, ਤਾਂ ਆਪਦੀ ਵੱਡੀ ਭੈਣ ਨੂੰ ਮਿਲਣ ਵਾਸਤੇ ਉਹਦੇ ਪਿੰਡ ਜਾਂਦੀ ਆ। ਇਹ ਜਿਹੜਾ ਸਿਲਸਿਲਾ ਇਸ ਤਰੀਕੇ ਨਾਲ ਹੀ ਚੱਲਦਾ ਰਹਿੰਦਾ। ਕੁਝ ਸਾਲ ਲੰਘਦੇ ਨੇ, ਉਸ ਤੋਂ ਬਾਅਦ ਜਿਹੜੀ ਸਰਨਜੀਤ ਕੌਰ ਆ ਆਪਦੀ ਭੈਣ ਦੇ ਘਰ ਹਿੰਮਤਪੁਰਾ ਪਿੰਡ ਹੀ ਰਹਿਣ ਲੱਗਦੀ ਆ। ਉੱਥੇ ਰਹਿੰਦੀ ਆ, ਸਭ ਕੁਝ ਪਰਿਵਾਰ 'ਚ ਠੀਕ ਠਾਕ ਹੁੰਦਾ। ਤਾਂ ਅਚਾਨਕ ਕੀ ਹੁੰਦਾ ਕਿ ਦੋ ਫਰਵਰੀ ਦੋ ਹਜ਼ਾਰ ਚੌਵੀ ਨੂੰ ਇੱਕ ਘਟਨਾ ਘਟਦੀ ਆ, ਜਦੋਂ ਸਰਨਜੀਤ ਕੌਰ ਆਪਣੇ ਜੀਜੇ ਨਾਲ ਦਵਾਈ ਲੈਣ ਜਾਂਦੀ ਆ, ਉਹਨੂੰ ਕੋਈ ਪ੍ਰੋਬਲਮ ਹੁੰਦੀ ਆ, ਉਹ ਡਾਕਟਰ ਦੇ ਲੈ ਕੇ ਜਾਂਦਾ, ਤਾਂ ਰਸਤੇ ਵਿੱਚ ਕੀ ਹੁੰਦਾ ਕਿ ਉਹਦੀ ਮੌਤ ਹੋ ਜਾਂਦੀ ਆ। ਮੌਤ ਦੀ ਜਿਹੜੀ ਵਜ੍ਹਾ ਉਹ ਇਹ ਸਾਹਮਣੇ ਆਉਂਦੀ ਹੈ ਕਿ ਦਿਲ ਦਾ ਦੌਰਾ ਪੈਣ ਕਰਕੇ ਜਿਹੜੀ ਸਰਨਜੀਤ ਦੀ ਮੌਤ ਹੋ ਚੁੱਕੀ ਆ। ਤਾਂ ਇਹ ਘਟਨਾ ਦੀ ਜਿਹੜੀ ਜਾਣਕਾਰੀ ਆ ਪਰਿਵਾਰ ਨੂੰ ਦਿੱਤੀ ਜਾਂਦੀ ਆ। ਤਾਂ ਉਹਦੀ ਡੈੱਡ ਬੋਡੀ ਨੂੰ ਜਿਹੜਾ ਉਹਦਾ ਪਿੰਡ ਆ ਭੈਣੀ ਫੱਤਾ ਉੱਥੇ ਲਿਆਇਆ ਜਾਂਦਾ। ਤਾਂ ਸਾਰੇ ਰਿਸ਼ਤੇਦਾਰ ਪਹੁੰਚਦੇ ਨੇ, ਸਖੀ ਸੰਬੰਧੀ ਪਹੁੰਚਦੇ ਨੇ, ਤਾਂ ਰਿਸ਼ਤੇਦਾਰ ਆਉਂਦੇ ਨੇ, ਤਾਂ ਜਿਹੜੀ ਸਰਨਜੀਤ ਕੌਰ ਆ ਉਹਦਾ ਸੰਸਕਾਰ ਕੀਤਾ ਜਾਂਦਾ। ਸੰਸਕਾਰ ਤੋਂ ਬਾਅਦ ਉਹਦੇ ਫੁੱਲ ਚੁਗੇ ਜਾਂਦੇ ਨੇ, ਜਿੱਦਾਂ ਕਿ ਆਪਣੀਆਂ ਰੀਤੀ ਰਿਵਾਜ਼ਾਂ ਨੇ ਪੰਜਾਬ ਦੀਆਂ, ਅਤੇ ਭੋਗ ਪਾਇਆ ਜਾਂਦਾ। ਉਹਦੀ ਮੌਤ ਨੂੰ ਹੁਣ ਲਗਭਗ ਇੱਕ ਮਹੀਨਾ ਹੋ ਚੁੱਕਿਆ, ਪਰ ਜਿਹੜੇ ਉਹਦੇ ਪਿਤਾ ਨੇ ਭੋਲਾ ਸਿੰਘ, ਉਹਨਾਂ ਵੱਲੋਂ ਇੱਕ ਉਹਦੀ ਮੌਤ ਤੋਂ ਇੱਕ ਮਹੀਨੇ ਬਾਅਦ ਕੰਪਲੇਨ ਦਰਜ ਕਰਾਈ ਜਾਂਦੀ ਆ। ਉਹ ਕੰਪਲੇਨ ਦੇ ਵਿੱਚ ਕੀ ਲਿਖਿਆ ਹੁੰਦੇ ਨੇ ਕਿ ਜਿਹੜੀ ਉਹਦੀ ਧੀ ਸਰਨਜੀਤ ਕੌਰ ਸੀ ਛੋਟੀ, ਉਹਦੀ ਉਹਦੀ ਜਿਹੜੀ ਮੌਤ ਆ ਉਹ ਹਾਰਟ ਅਟੈਕ ਨਾਲ ਨਹੀਂ ਆਈ, ਜਾਣੀ ਕਿ ਉਹਦਾ ਕਤਲ ਹੋ ਚੁੱਕਿਆ। ਇਹ ਘਟਨਾ ਸੀ ਜਿਹੜੀ, ਇਹ ਗੱਲ ਜਦੋਂ ਸਾਹਮਣੇ ਆਉਂਦੀ ਹੈ ਕਿ ਉਹਦਾ ਕਤਲ ਹੋ ਚੁੱਕਿਆ, ਇੱਕ ਰਿਪੋਰਟ ਦਰਜ ਕਰਾਈ ਜਾਂਦੀ ਆ, ਤਾਂ ਇਹ ਸਾਰੇ ਪਿੰਡ ਦੇ ਵਿੱਚ ਇੱਕ ਹਾਹਾਕਾਰ ਮੱਚ ਜਾਂਦੀ ਆ ਕਿ ਜਿਹੜੀ ਧੀ ਦਾ ਹਾਰਟ ਅਟੈਕ ਨਾਲ ਮੌਤ ਹੋਈ ਹੈ, ਜਿਹਦਾ ਸੰਸਕਾਰ ਵੀ ਹੋ ਚੁੱਕਿਆ, ਕਿ ਉਹਦਾ ਕਤਲ ਕਿਸ ਨੇ ਕੀਤਾ ਤੇ ਕਿਉਂ ਕੋਈ ਉਹਦਾ ਕਤਲ ਕਰੂ। ਤਾਂ ਜਿਹੜੀ ਇਹ ਐਫ ਆਈ ਆਰ ਦਰਜ ਕਰਾਈ ਜਾਂਦੀ ਆ, ਉਹਦੇ ਵਿੱਚ ਜਿਹੜੇ ਸਿੱਧੇ ਸਿੱਧੇ ਦੋਸ਼ ਨੇ, ਜਦੋਂ ਉਹ ਕੰਪਲੇਨ ਦੇ ਵਿੱਚ ਲਿਖਾਇਆ ਜਾਂਦਾ ਕਿ ਜਿਹੜਾ ਇਹਦਾ ਕੋਈ ਕਤਲ ਆ ਕੋਈ ਹੋਰ ਨਹੀਂ, ਇਹਦਾ ਜਿਹੜਾ ਜੀਜਾ ਗਾ ਕਤਲ ਕੀਤਾ ਜਿਹਨੇ ਹਰਦੀਪ ਸਿੰਘ ਹਿੰਮਤਪੁਰ ਦਾ ਵਾਸੀ ਆ ਜਿਹੜਾ, ਉਸਨੇ ਕੀਤਾ। ਤਾਂ ਪੁਲਿਸ ਵੀ ਇਹ ਸੁਣ ਕੇ ਹੈਰਾਨ ਹੋ ਜਾਂਦੀ ਹੈ ਕਿ ਤੁਸੀਂ ਇੱਦਾਂ ਕਿਸੇ 'ਤੇ ਕਿੱਦਾਂ ਦੋਸ਼ ਲਾ ਸਕਦੇ ਹੋ, ਤੁਹਾਨੂੰ ਕੀ ਲੱਗਦਾ। ਗੱਲਬਾਤ ਕੀਤੀ ਜਾਂਦੀ ਹੈ, ਪੁੱਛਗਿੱਛ ਹੁੰਦੀ ਆ ਭੋਲੇ ਸਿੰਘ ਤੋਂ। ਤਾਂ ਉਹਦੀ ਕੰਪਲੇਨ ਲਿਖਣ ਤੋਂ ਬਾਅਦ ਜਾ ਕੇ ਜਿਹੜਾ ਹਿੰਮਤਪੁਰਾ ਪਿੰਡ ਆ ਉੱਥੇ ਪੁਲਿਸ ਪਹੁੰਚਦੀ ਆ ਜਦੋਂ, ਤਾਂ ਹਰਦੀਪ ਸਿੰਘ ਤੋਂ ਪੁੱਛਗਿੱਛ ਕੀਤੀ ਜਾਂਦੀ ਹੈ। ਹਰਦੀਪ ਸਿੰਘ ਤੋਂ ਪੁੱਛਗਿੱਛ ਜਦੋਂ ਕੀਤੀ ਜਾਂਦੀ ਹੈ ਪੁਲਿਸ ਵੱਲੋਂ, ਤਾਂ ਬਹੁਤਾ ਟਾਈਮ ਨਹੀਂ ਲੰਘਦਾ, ਥੋੜ੍ਹੇ ਟਾਈਮ ਦੇ ਵਿੱਚ ਹੀ ਜਿਹੜਾ ਹਰਦੀਪ ਸਿੰਘ ਆ, ਸਰਨਜੀਤ ਕੌਰ ਦਾ ਜੀਜਾ, ਤਾਂ ਆਪਣਾ ਜਿਹੜਾ ਗੁਨਾਹ ਉਹ ਕਬੂਲ ਕਰਦਾ। ਤਾਂ ਜਦੋਂ ਪੁਲਿਸ ਉਹਨੂੰ ਭੈਣੀ ਫੱਤਾ ਦੇ ਪਿੰਡ ਦੇ ਵਿੱਚ ਲੈ ਕੇ ਆਉਂਦੀ ਆ, ਤਾਂ ਉੱਥੇ ਉਦੋਂ ਪੁੱਛਿਆ ਜਾਂਦਾ ਕਿ ਤੈਨੇ ਕਤਲ ਕਿਉਂ ਕੀਤਾ, ਕੀ ਵਜ੍ਹਾ ਰਹੀ ਕਤਲ ਕਰਨ ਦੀ। ਤਾਂ ਉਹ ਦੱਸਦਾ ਕਿ ਜਿਹੜੀ ਸ਼ਰਨਜੀਤ ਕੌਰ ਸੀ ਰਿਸ਼ਤੇ 'ਚ ਉਹਦੀ ਸਾਲੀ ਲੱਗਦੀ ਸੀ ਹਰਦੀਪ ਸਿੰਘ ਦੀ, ਤਾਂ ਉਸਦੇ ਉਸ ਨਾਲ ਨਜਾਇਜ਼ ਸੰਬੰਧ ਸੀਗੇ। ਜਾਣੀ ਕਿ ਉਹ ਦੱਸਦਾ ਕਿ ਅਸੀਂ ਇੱਕ ਦੂਜੇ ਨੂੰ ਪਿਆਰ ਕਰਦੇ ਸੀ, ਇਹ ਜਿਹੜਾ ਸਾਡਾ ਰਿਸ਼ਤਾ ਸੀਗਾ ਇਹ ਲਗਭਗ ਸੱਤ ਅੱਠ ਸਾਲਾਂ ਤੋਂ ਚੱਲ ਰਿਹਾ ਸੀ ਪਿਛਲਿਆਂ ਤੋਂ। ਦੋ ਹਜ਼ਾਰ ਚੌਦਾਂ ਦੇ ਵਿੱਚ ਵਿਆਹ ਹੋਇਆ ਸੀਗਾ ਹਰਦੀਪ ਸਿੰਘ ਦਾ, ਦੋ ਹਜ਼ਾਰ ਚੌਵੀ ਚੱਲਦਾ ਪਿਆ, ਜਾਣੀ ਕਿ ਦਸ ਸਾਲ ਇਹਦੇ ਵਿਆਹ ਨੂੰ ਹੋ ਗਏ। ਉਹਦਾ ਕਹਿਣਾ ਕਿ ਸਾਡੇ ਵਿਆਹ ਤੋਂ ਦੋ ਤਿੰਨ ਸਾਲ ਬਾਅਦ ਹੀ ਸਾਡਾ ਜਿਹੜਾ ਅਫੇਅਰ ਸੀਗਾ, ਸਰਨਜੀਤ ਕੌਰ ਨਾਲ ਮੇਰਾ ਜਿਹੜਾ ਪਿਆਰ ਪੈ ਗਿਆ। ਉਸ ਤੋਂ ਬਾਅਦ ਇਹਨਾਂ ਦੇ ਨਜਾਇਜ਼ ਸੰਬੰਧ ਬਣਦੇ ਨੇ ਅਤੇ ਨਜਾਇਜ਼ ਸੰਬੰਧ ਤੋਂ ਬਾਅਦ ਜਿਹੜੀ ਸਰਨਜੀਤ ਕੌਰ ਹੈ, ਇਹਦੀ ਸਾਲੀ ਹੈ ਜਿਹੜੀ ਰਿਸ਼ਤੇ ਦੇ ਵਿੱਚ, ਤਾਂ ਉਹ ਪ੍ਰੈਗਨੈਂਟ ਹੋ ਜਾਂਦੀ ਹੈ, ਗਰਭਵਤੀ ਹੋ ਜਾਂਦੀ ਆ। ਤਾਂ ਹੁਣ ਇਹ ਗਰਭਵਤੀ ਹੋਣ ਤੋਂ ਬਾਅਦ ਹਰਦੀਪ ਸਿੰਘ ਆਪਣੀ ਸਾਲੀ ਨੂੰ ਕਹਿੰਦਾ ਕਿ ਆਪਾਂ ਵਿਆਹ ਕਰਾ ਲੈਂਦੇ ਹਾਂ, ਆਪਾਂ ਕੋਰਟ ਮੈਰਿਜ ਕਰਾ ਲੈਂਦੇ ਹਾਂ। ਤਾਂ ਹਰਦੀਪ ਸਿੰਘ ਦੇ ਦੱਸਣ ਮੁਤਾਬਕ ਇਹ ਸੀਗਾ ਕਿ ਪਹਿਲਾਂ ਤਾਂ ਸਰਨਜੀਤ ਕੌਰ ਨੇ ਹਾਂ ਕਰਤੀ ਸੀ, ਮੰਨ ਚੁੱਕੀ ਸੀ ਕਿ ਅਸੀਂ ਮੈਰਿਜ ਕਰਾ ਲੈਂਦੇ ਹਾਂ, ਕੋਰਟ ਮੈਰਿਜ। ਤਾਂ ਉਸ ਤੋਂ ਬਾਅਦ ਉਹ ਜਵਾਬ ਦੇ ਦਿੰਦੀ ਆ, ਪਰ ਉਹ ਸੋਚਦਾ ਕਿ ਇਹ ਜਿਹੜਾ ਜਿਹੜੀ ਵੀ ਘਟਨਾਕ੍ਰਮ ਇਹਦੇ 'ਚੋਂ ਕਿੱਦਾਂ ਨਿਕਲਿਆ ਜਾਵੇ, ਤਾਂ ਇਹ ਪਰੇਸ਼ਾਨ ਰਹਿੰਦਾ ਸੀਗਾ। ਜਦੋਂ ਇੱਕ ਦਿਨ ਉਹ ਥੋੜ੍ਹੀ ਬਹੁਤੀ ਬਿਮਾਰ ਹੁੰਦੀ ਆ, ਉਹਨੂੰ ਦਵਾਈ ਦਵਾਉਣ ਦੇ ਲਈ ਡਾਕਟਰ ਦੇ ਕੋਲ ਲੈ ਕੇ ਜਾਂਦਾ, ਤਾਂ ਉੱਥੇ ਰਸਤੇ ਦੇ ਵਿੱਚ ਕੀ ਕਰਦਾ ਕਿ ਗਲਾ ਘੋਟ ਕੇ ਉਸਦੀ ਜਿਹੜੀ ਮੌਤ ਕਰ ਦਿੰਦਾ। ਤਾਂ ਹੁਣ ਪੁਲਿਸ ਲਈ ਇਹ ਵੀ ਵੱਡਾ ਸਵਾਲ ਸੀਗਾ ਸਰਨਜੀਤ ਕੌਰ ਦੀ ਜਿਹੜਾ ਕਤਲ ਆ ਉਹਦੇ ਬਾਰੇ ਉਸਦੇ ਪਿਤਾ ਨੂੰ ਕਿੱਦਾਂ ਪਤਾ ਚੱਲਿਆ। ਤਾਂ ਉਸਦੇ ਪਿਤਾ ਦਾ ਕਹਿਣਾ ਸੀਗਾ ਕਿ ਕਿਤੇ ਨਾ ਕਿਤੇ ਮੈਨੂੰ ਜਿਹੜੇ ਇਹਨਾਂ ਦੇ ਅਫੇਅਰ ਦਾ ਵੀ ਸ਼ੱਕ ਸੀਗਾ, ਅਤੇ ਜਦੋਂ ਮੈਂ ਇਹ ਗੱਲ ਦੇ ਜਵਾਈ ਨਾਲ ਕੀਤੀ ਹਰਦੀਪ ਸਿੰਘ ਨਾਲ, ਤਾਂ ਉਹਦਾ ਸਾਫ਼-ਸਾਫ਼ ਕਹਿਣਾ ਸੀਗਾ ਕਿ ਇਹ ਗਲਤੀ ਮੇਰੇ ਤੋਂ ਹੋਈ ਆ, ਮੇਰੇ ਤੋਂ ਕਤਲ ਕੀਤਾ ਗਿਆ ਸਰਨਜੀਤ ਕੌਰ ਦਾ, ਤੁਸੀਂ ਮੈਨੂੰ ਮਾਫ਼ ਕਰ ਦਿਓ। ਅਤੇ ਇਹ ਜਿਹੜਾ ਗੁਨਾਹ ਗਾ ਕਈ ਰਿਸ਼ਤੇਦਾਰਾਂ 'ਚ ਵੀ ਕਬੂਲ ਚੁੱਕਿਆ ਸੀ ਕਿ ਹੁਣ ਜਿਹੜੀ ਮੈਂ ਸਰਨਜੀਤ ਕੌਰ ਦਾ ਕਤਲ ਤਾਂ ਕਰਤਾ, ਤਾਂ ਕਿ ਦੂਜੇ ਪਾਸੇ ਜਿਹੜੀ ਤੁਹਾਡੀ ਦੂਜੀ ਵੱਡੀ ਧੀ ਆ ਅਮਨਦੀਪ ਕੌਰ, ਉਹਦਾ ਵੀ ਘਰ ਉੱਜੜ ਜੂਗਾ ਜੇ ਤੁਸੀਂ ਇਹ ਕੰਪਲੇਨ ਕਰਦੇ ਹੋ। ਪੰਜਾਬ ਦੇ ਜਿਹੜੇ ਹਾਲਾਤ ਨੇ ਦਿਨੋਂ ਦਿਨ ਬੱਤਰ ਹੁੰਦੇ ਜਾ ਰਹੇ ਨੇ। ਪੁਲਿਸ ਉਸ ਨੂੰ ਹਿਰਾਸਤ 'ਚ ਲੈਂਦੀ ਆ ਅਤੇ ਉਸ ਤੋਂ ਬਾਅਦ ਅਦਾਲਤ 'ਚ ਜਿਹੜਾ ਉਹਨੂੰ ਲਿਜਾਇਆ ਜਾਂਦਾ ਅਤੇ ਉਸ ਨੂੰ ਉਮਰ ਭਰ ਦੀ ਸਜ਼ਾ ਸੁਣਾਈ ਜਾਂਦੀ ਆ। ਇੱਦਾਂ ਦੀਆਂ ਘਟਨਾਵਾਂ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਲਾਈਕ ਐਂਡ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਕਹਾਣੀ ਕਿੱਦਾਂ ਦੀ ਲੱਗੀ। ਧੰਨਵਾਦ।